ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਸਾਹਿਬ, ਅੱਜ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੋਤੀ ਜੋਤ ਸਮਾਉਣ ਵੇਲੇ ਦੇ ਸਮੇਂ ਦੀ ਵਾਰਤਾਲਾਪ ਸੁਣਾਓ। ਇਹ ਸਤਿਗੁਰੂ ਜੀ ਕਿਸ ਤਰ੍ਹਾਂ ਸੱਚਖੰਡ ਨੂੰ ਗਏ, ਕਿਵੇਂ ਕਿਵੇਂ ਉਹਨਾਂ ਦੇ ਨਾਲ ਭਾਣਾ ਵਾਪਰਿਆ। ਹੁਣ ਸਾਧ ਸੰਗਤ, ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਦਮਦਮਾ ਸਾਹਿਬ ਦੀ ਧਰਤੀ ਤੇ ਭਾਈ ਡੱਲੇ ਕੋਲੇ ਸਮਾਂ ਬਿਤਾ ਕੇ ਦੋ ਕੁ ਸਾਲ ਦਾ ਤੇ ਸਤਿਗੁਰੂ ਨੰਦੇੜ ਸਾਹਿਬ ਦੀ ਧਰਤੀ ਨੂੰ ਚਾਲੇ ਪਾ ਦਿੱਤੇ। ਰਾਹ ਦੇ ਵਿੱਚ ਬਹਾਦਰ ਸ਼ਾਹ ਨੂੰ ਮਿਲਦੇ ਹੋਏ ਔਰੰਗਜ਼ੇਬ ਨੂੰ ਜ਼ਫਰਨਾਮਾ ਘੱਲਿਆ, ਹੋਰ ਬੇਅੰਤ ਕੌਤਕ ਕਰਦੇ ਹੋਏ ਨੰਦੇੜ ਸਾਹਿਬ ਨੂੰ ਜਾ ਰਹੇ ਆ ਸਤਿਗੁਰੂ ਜੀ। ਦਾਦੂ ਦੀ ਸਮਾਧ ਤੇ ਸਿੱਖਾਂ ਦਾ, ਸਿੰਘਾਂ ਦਾ ਆਪ ਜੀ ਦਾ ਪੇਪਰ ਵੀ ਲਿਆ। ਦਾਦੂ ਦੀ ਸਮਾਧ ਨੂੰ ਤੀਰ ਦੇ ਨਾਲ ਨਮਸਕਾਰ ਕਰੀ ਸਤਿਗੁਰੂ ਜੀ ਨੇ। ਸਿੰਘਾਂ ਨੇ ਸਤਿਗੁਰੂ ਜੀ ਨੂੰ ਕਿਹਾ ਵੀ ਮਹਾਰਾਜ, ਤੁਹਾਨੂੰ ਹੁਣ ਕਿੰਨਾ ਦੰਡ ਚਾਹੀਦਾ ਹੈ? ਤੁਸੀਂ ਦਾਦੂ ਸ਼ਾਹ ਦੀ ਜੋ ਮਾਤਾ, ਤੁਸੀਂ ਉਹਨੂੰ ਸੀਸ ਨਵਾਇਆ, ਤੀਰ ਨਾਲ ਨਮਸਕਾਰ ਕਰੀ ਆ। ਤੁਸੀਂ ਕਹਿੰਦੇ ਵੀ ਅਕਾਲ ਪੁਰਖ ਤੋਂ ਬਿਨਾਂ ਹੋਰ ਕਿਸੇ ਨੂੰ ਨਮਸਕਾਰ ਨਹੀਂ ਕਰਨੀ, ਪ੍ਰੇਮ ਦੇ ਨਾਲ ਸਤਿ ਸ੍ਰੀ ਅਕਾਲ ਬੁਲਾਉਣੀ ਆ, ਹਰੇਕ ਧਰਮ ਦਾ ਸਤਿਕਾਰ ਕਰਨਾ। ਹੁਣ ਤੁਸੀਂ ਫਿਰ ਨਮਸਕਾਰ ਕਾਹਤੋਂ ਕਰੀ? ਮਹਾਰਾਜ ਕਹਿੰਦੇ ਕੋਈ ਨਹੀਂ ਭਾਈ, ਸਾਥੋਂ ਗਲਤੀ ਹੋ ਗਈ, ਲਾਓ ਦੰਡ। ਦੱਸਦੇ ਆ ਫਿਰ ਪੰਜ ਮੋਹਰਾਂ ਦਾ ਦੰਡ ਹੀ ਲਾਇਆ, ਬਾਹਲਾ ਨਹੀਂ ਲਾਇਆ। ਕਹਿੰਦੇ ਨਾ ਮਹਾਰਾਜ, ਬਸ ਇੰਨੇ ਸਤਿਗੁਰੂ ਜੀ ਕਹਿੰਦੇ ਬਸ ਤੁਹਾਡੀ ਪਰਖ ਹੀ ਕਰਨੀ ਸੀ ਵੀ ਮੇਰੇ ਸਿੰਘ ਹੈ ਮੇਰੇ ਨਾਲ ਜਿਉਂਦਿਆਂ 'ਚ ਕਿ ਭੁੱਲ ਭੁਲਾ ਕੇ ਜਿਹੜੇ ਮੇਰੇ ਕਹੇ ਵਚਨ ਸੀ। ਇਹੋ ਜਿਹੇ ਕੌਤਕ ਕਰਦੇ ਸਤਿਗੁਰੂ ਜੀ ਨੰਦੇੜ ਸਾਹਿਬ ਦੀ ਧਰਤੀ ਤੇ ਜਾ ਵੜੇ। ਹੁਣ ਨੰਦੇੜ ਸਾਹਿਬ ਜਾ ਕੇ ਬੰਦਾ ਸਿੰਘ ਬਹਾਦਰ ਨੂੰ ਮਿਲਦੇ ਆ, ਉਹਨਾਂ ਨੂੰ ਅੰਮ੍ਰਿਤ ਛਕਾ ਕੇ ਪੰਜਾਬ ਵੱਲ ਨੂੰ ਤੋਰਦੇ ਆ ਵੀ ਪੰਜਾਬ ਦਾ ਲਓ ਬਦਲਾ ਚੀਕ ਚੰਘਿਆੜਾ ਪੈ ਰਿਹਾ, ਮੁਗਲ ਕਿੰਨਾ ਧੱਕਾ ਕਰ ਰਹੇ ਆ, ਛੋਟੇ ਬੱਚੇ ਸ਼ਹੀਦ ਕਰੇ, ਵੱਡੇ ਚਮਕੌਰ ਦੀ ਗੜ੍ਹੀ 'ਚ ਜੰਗ 'ਚ ਲਏ, ਮੇਰੇ ਪਿਤਾ ਦਾ ਸੀਸ ਵਾਰਿਆ। ਇਸ ਤਰ੍ਹਾਂ ਸਾਰਾ ਕੌਤਕ ਦੇ ਬਾਕੀ ਆਪਣੀ ਜਿੰਨੀ ਪਬਲਿਕ, ਆਪਣੀ ਪੰਥ ਖਾਲਸਾ ਸਭ ਦੇ ਨਾਲ ਬਹੁਤ ਧੱਕਾ ਕਰ ਰਹੇ ਆ। ਫੇਰ ਦੇ ਸੁਹਾਗਾ ਜਾ ਕੇ ਜਿਹੜੇ ਗਰੀਬ ਲੋਕ ਆ, ਖੇਤੀ ਕਰਨ ਦੇ ਯੋਗ ਆ, ਉਹ ਵਿਚਾਰੇ ਕੰਮ ਕਰ ਰਹੇ ਆ, ਮਿਲ ਕੁਛ ਨਹੀਂ ਰਿਹਾ। ਇਹੋ ਜਿਹੇ ਕਾਰਜ ਸਤਿਗੁਰੂ ਨੇ ਸਮਝਾ ਕੇ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਨੂੰ ਘੱਲਿਆ ਸੀ। ਜਿਹੜੀ ਅੱਜ ਆਪਾਂ ਜਾਇਦਾਦ ਜ਼ਮੀਨ ਵਾਹ ਰਹੇ ਹਾਂ, ਇਹ ਆਪਾਂ ਨੂੰ ਬੰਦਾ ਸਿੰਘ ਬਹਾਦਰ ਨੇ ਲਾਟ ਕਰਾਈ ਆ ਇਹਨਾਂ ਮੁਗਲਾਂ ਤੋਂ, ਵੱਡੇ ਵੱਡੇ ਸਮਰਾਏਦਾਰਾਂ ਤੋਂ, ਜਿਹਨਾਂ ਦਾ ਹਜ਼ਾਰ ਹਜ਼ਾਰ ਪੰਜ ਪੰਜ ਸੌ ਕਿੱਲਾ ਪੈਲੀ ਦਾ ਸੀ ਕੋਲੇ, ਆਪਾਂ ਤੋਂ ਕੰਮ ਕਰਵਾ ਲੈਂਦੇ ਸੀ, ਦਿੰਦੇ ਕੁਛ ਨਹੀਂ ਸੀ। ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਤਕਸੀਮ ਕਰਤੀ ਛੋਟੇ ਜ਼ਿਮੀਂਦਾਰਾਂ 'ਚ। ਅੱਜ ਆਪਾਂ ਉਹਦਾ ਮਾਲੀਆ ਹਾਲੀਆ ਭਰ ਕੇ ਅਤੇ ਆਪਾਂ ਵਾਹ ਰਹੇ ਹਾਂ। ਹੁਣ ਉੱਧਰ ਸਾਧ ਸੰਗਤ ਜਿਹੜਾ ਛੇਵੇਂ ਪਾਤਸ਼ਾਹ ਜੀ ਦਾ ਨਾਲ ਪੈਂਦੇ ਖਾਂ ਹੋਇਆ ਸੀ, ਦਾ ਜੰਗ ਹੋਇਆ ਸੀ, ਪੈਂਦੇ ਖਾਂ ਮਾਰਿਆ ਸੀ ਸਤਿਗੁਰੂ ਜੀ ਨੇ, ਜੰਗ ਕਰਦਾ ਸੀ ਮਹਾਰਾਜ ਨਾਲ, ਪਾਲਿਆ ਵੀ ਮਹਾਰਾਜ ਨੇ। ਉਹਦੇ ਪੋਤੇ ਸੀ, ਪੋਤੇ ਗਾਂਹ ਜਿਹੜੇ ਗੁੱਲ ਖਾਨ ਅਤੇ ਉਤੁੱਲਾ ਸ਼ਾਹ ਜਿਹੜੇ ਦੋਏ ਆਏ ਸੀ, ਉਹ ਦੋਏ ਪੋਤੇ ਸੀ ਪੈਂਦੇ ਖਾਂ ਦੇ, ਅਤੇ ਸਰਹੰਦ ਬਾਦਸ਼ਾਹ ਦੇ ਕੋਲੇ ਉਹ ਨੌਕਰੀ 'ਤੇ ਲੱਗੇ ਹੋਏ ਸੀ। ਹੁਣ ਉਹਨਾਂ ਨੂੰ ਸਰਹੰਦ ਬਾਦਸ਼ਾਹ ਨੇ ਕਹਿ ਕੇ ਵੀ ਜਾਓ ਤੁਸੀਂ ਗੁਰੂ ਸਾਹਿਬ ਦੇ ਜਾ ਕੇ ਉਹਨੂੰ ਸੁ ਤੁਸੀਂ ਸ਼ਹੀਦ ਕਰਨਾ, ਉਹਨਾਂ ਦੇ ਛੁਰਾ ਮਾਰਨਾ, ਉਹਨਾਂ ਨੂੰ ਮਾਰਨਾ ਤੁਸੀਂ ਬਸ। ਉਹ ਦੋਨਾਂ ਨੇ ਬੇਅੰਤ ਪੈਸੇ ਲੈ ਕੇ ਸਾਧ ਸੰਗਤ ਤੇ ਸਤਿਗੁਰੂ ਦੇ ਦਰਬਾਰ 'ਚ ਪਹੁੰਚ ਗਏ ਸੀ ਉਹ ਨੰਦੇੜ ਸਾਹਿਬ। ਪਹਿਲਾਂ ਮਾਤਾ ਸੁੰਦਰੀ ਜੀ ਕੋਲ ਗਏ, ਉੱਥੋਂ ਸਾਰਾ ਪੁੱਛਿਆ ਵੀ ਸਤਿਗੁਰੂ ਜੀ ਅੱਜ ਕੱਲ੍ਹ ਕਿੱਥੇ ਆ। ਜਦੋਂ ਉਹਨਾਂ ਨੇ ਦੱਸਿਆ ਤੇ ਫਿਰ ਇੱਥੇ ਆਏ। ਹੁਣ ਇਹ ਬਹੁਤ ਵੱਡੀ ਤਵਾਰੀਖ ਹੈ। ਕੋਈ ਤਾਂ ਕਹਿੰਦਾ ਵੀ ਸਤਿਗੁਰੂ ਜੀ ਨੇ ਜਿਹੜੇ ਪਹਿਲਾਂ ਘੋੜੇ ਖਰੀਦੇ ਕਾਬਲ ਕੰਧਾਰ ਤੋਂ, ਮੁਗਲਾਂ ਤੋਂ, ਵੱਡੇ ਉਹ ਸੀਗੇ ਵਪਾਰੀ, ਉਹਨਾਂ ਦੇ ਪੈਸੇ ਰਹਿੰਦੇ ਸੀ ਕੁਛ, ਸਤਿਗੁਰੂ ਜੀ ਨੇ ਪੈਸੇ ਨਹੀਂ ਸੀ ਦਿੱਤੇ, ਉਹ ਪੈਸੇ ਦੇਣ ਦੀ ਬਜਾਏ ਉਹਨਾਂ ਨੇ ਆ ਕੇ ਸਤਿਗੁਰੂ ਦੇ ਛੁਰਾ ਮਾਰਿਆ। ਕੋਈ ਕਹੇ ਬਹਾਦਰ ਸ਼ਾਹ ਬਾਦਸ਼ਾਹ ਨੇ ਘੱਲੇ ਆ ਇਹ। ਹੁਣ ਤਵਾਰੀਕਾਂ ਦੋ ਤਾਂ ਠੀਕ ਲੱਗਦੀਆਂ, ਤੀਜੀ ਨਹੀਂ ਠੀਕ ਲੱਗਦੀ, ਜਿਹੜੀ ਕਿ ਪੈਦਸ਼ੇ। ਕਿਉਂ ਸਤਿਗੁਰੂ ਜੀ ਤਾਂ ਆਪ ਕਹਿੰਦੇ ਸੀ ਵੀ ਕਿਸੇ ਦਾ ਖਾਣਾ ਨਹੀਂ, ਕਿਸੇ ਨੂੰ ਬਹੁਤਾ ਦੇਣਾ ਨਹੀਂ, ਕਿਸੇ ਤੋਂ ਲੈਣਾ ਨਹੀਂ, ਬਰਾਬਰ ਰੱਖਣੇ ਆ ਹਿਸਾਬ, ਲੈਣਾ ਦੇਣਾ ਬਰਾਬਰ ਰੱਖੀਦਾ, ਕਿਸੇ ਦਾ ਨੱਪੀ ਦਾ ਨਹੀਂ ਹੁੰਦਾ। ਅਤੇ ਸਤਿਗੁਰੂ ਜੀ ਕਿਵੇਂ ਵਪਾਰ ਦੇ ਘੋੜਿਆਂ ਦੇ ਪੈਸੇ ਰੱਖ ਲੈਂਦੇ? ਕਿਤੇ ਮਾਇਆ ਦੀ ਕਮੀ ਸੀ ਮਹਾਰਾਜ ਕੋਲੇ? ਇਹ ਤਾਂ ਝੂਠ ਹੈ। ਹੋ ਸਕਦਾ ਬਹਾਦਰ ਬਾਦਸ਼ਾਹ ਨੇ, ਅਤੇ ਅਸਲੀ ਅਸਲੀਅਤ ਤਾਂ ਆਉਂਦੀ ਆ ਸਰਹੰਦ 'ਤੇ।
ਹੁਣ ਜਦੋਂ ਬਹਾਦਰ ਬਾਦਸ਼ਾਹ ਨੂੰ ਰਾਜ ਦਵਾਇਆ ਉਹਦੇ ਭਾਈ ਤੋਂ, ਤਾਂ ਸਾਧ ਸੰਗਤ ਉਦੋਂ ਉਹ ਮਹਾਰਾਜ ਨੇ ਉਹਨੂੰ ਕਿਹਾ ਸੀ ਬਹਾਦਰ ਬਾਦਸ਼ਾਹ ਨੂੰ ਵੀ ਮੇਰੇ ਜਿਹੜੇ ਸਾਡੇ ਨਾਲ ਜਿਵੇਂ ਚੰਦੂ ਤੋਂ ਨੱਕ ਪਾ ਕੇ ਛੇਵੇਂ ਪਾਤਸ਼ਾਹ ਨਕੇਲ ਪਾ ਕੇ ਲੈ ਕੇ ਆਏ ਸੀ, ਐਂ ਦਸਵੇਂ ਪਾਤਸ਼ਾਹ ਕਹਿੰਦੇ ਵੀ ਸਾਨੂੰ ਵੀ ਉਹ ਆਪਦੇ ਬੰਦੇ ਦੇ ਜਿਨ੍ਹਾਂ ਨੇ ਸਾਡੇ 'ਤੇ ਜਿਵੇਂ ਸਰਹੰਦ ਨੇ ਸਾਡੇ ਬੱਚੇ ਸ਼ਹੀਦ ਕਰੇ ਆ ਅਤੇ ਹੋਰ ਸਾਡੇ ਜਿਹੜੇ ਕਾਰਨਾਮੇ ਕਰੇ ਵੀ ਉਹਨਾਂ ਬੰਦਿਆਂ ਨੂੰ ਸਾਨੂੰ ਪੇਸ਼ ਕਰ, ਚਮਕੌਰ ਦੀ ਜੰਗ ਲਾਈ ਹੈ, ਹੋਰ ਸਾਡੇ ਕਿੰਨੇ ਸਿੰਘ ਸ਼ਹੀਦ ਕਰੇ ਆ, ਉਹ ਬੰਦੇ ਸਾਨੂੰ ਪੇਸ਼ ਕਰ ਦੇ, ਤੈਨੂੰ ਰਾਜ ਦਵਾ ਦਿੰਦੇ ਹਾਂ। ਇਹ ਸ਼ਰਤ ਦੇ ਉੱਤੇ ਰਾਜ ਗੱਦੀ 'ਤੇ ਬੈਠਾ ਸੀ ਬਹਾਦਰ ਸ਼ਾਹ। ਹੁਣ ਉਹ ਜਿਹੜਾ ਸਰਹੰਦ ਸੀ ਉਹਨੂੰ ਡਰ ਸੀ ਸਰਹੰਦ ਵਾਲੇ ਸੂਬੇ ਨੂੰ ਬਈ ਸਤਿਗੁਰੂ ਜੀ ਨੇ ਜੇ ਬਹਾਦਰ ਬਾਦਸ਼ਾਹ ਦੇ ਨਾਲ ਪੂਰਾ ਮੇਲ ਕਰਕੇ ਅਤੇ ਮੇਰੇ ਨੱਕ 'ਚ ਨਕੇਲ ਪਾ ਲਈ ਜਿਵੇਂ ਚੰਦੂ ਦੇ ਪਾਈ ਤੇ ਮੈਂ ਮਾਰਿਆ ਜਾਊਂ, ਕਿਵੇਂ ਨਾ ਕਿਵੇਂ ਹੋਵੇ ਤਾਂ ਸਤਿਗੁਰੂ ਜੀ ਨੂੰ ਸ਼ਹੀਦ ਕਰੀਏ। ਇਹ ਗੱਲ ਪੂਰੀ ਸੱਚ ਲੱਗਦੀ ਹੈ। ਉੱਧਰ ਜਿਹੜੀ ਬਹਾਦਰ ਬਾਦਸ਼ਾਹ, ਕਿਉਂਕਿ ਬਹਾਦਰ ਬਾਦਸ਼ਾਹ ਨੂੰ ਰਾਜ ਦਵਾਇਆ ਸੀ, ਐਡਾ ਗੀਦੀ ਨਹੀਂ ਸੀ ਉਹ ਬਣ ਸਕਦਾ, ਕਿਉਂਕਿ ਸਤਿਗੁਰੂ ਜੀ ਦਾ ਪਹਿਲਾਂ ਤੋਂ ਹੀ ਉਹ ਹਮ ਜਮਾਤੀ ਸੀ, ਹਮ ਉਮਰ ਸੀ ਅਤੇ ਸਤਿਗੁਰੂ ਜੀ ਦੇ ਨਾਲ ਉਹ ਬਹੁਤ ਵਰਤਦਾ ਸੀ ਨੰਦ ਲਾਲ ਜੀ ਦੇ ਰਾਹੀਂ। ਨੰਦ ਲਾਲ ਜੀ ਨੂੰ ਬਹਾਦਰ ਬਾਦਸ਼ਾਹ ਨੇ ਘੱਲਿਆ ਸੀ ਨਾ ਗੁਰੂ ਸਤਿਗੁਰੂ ਜੀ ਦੇ ਪਾਸ। ਇਸ ਤਰ੍ਹਾਂ ਸਾਹਿਬ ਇਹ ਨਹੀਂ ਤਵਾਰੀਖ ਹੋ ਸਕਦੀ, ਨਾ ਵਪਾਰੀ ਵਾਲੀ ਹੋ ਸਕਦੀ ਹੈ, ਨਾ ਬਹਾਦਰ ਅਤੇ ਇਹਦੇ ਵਾਲੀ ਸਰਹੰਦ ਵਾਲੀ ਹੋ ਸਕਦੀ ਹੈ। ਉਹ ਆ ਕੇ ਨਾ ਸਾਧ ਸੰਗਤ ਸਤਿਗੁਰੂ ਜੀ ਦੇ ਪਾਸ ਰਹਿਣ ਲੱਗ ਪਏ। ਜਦੋਂ ਸਤਿਗੁਰੂ ਦੇ ਕੋਲੇ ਰਹਿਣ ਲੱਗ ਪਏ ਆ ਕੇ, ਅਤੇ ਸਾਧ ਸੰਗਤ ਉਹਨਾਂ ਆ ਕੇ ਕਿਤੇ ਟਾ ਬਹੁਤ ਸਤਿਗੁਰੂ ਜੀ ਦੇ ਨੇੜੇ ਹੋ ਗਏ, ਬਹੁਤ ਜ਼ਿਆਦੇ। ਜੋ ਸੇਵਾ ਕਰਨੀ, ਜਿੱਧਰ ਨੂੰ ਕੰਮ ਨੂੰ ਕਹਿਣਾ ਭੱਜ ਕੇ ਜਾਣਾ, ਜਿੱਧਰ ਨੂੰ ਕੰਮ ਕਹਿਣਾ ਭੱਜ ਕੇ ਜਾਣਾ, ਅਤੇ ਇਸ ਤਰ੍ਹਾਂ ਸਾਧ ਸੰਗਤ ਸਤਿਗੁਰੂ ਦੇ ਕੋਲੇ ਰਹਿਣ ਲੱਗ ਗਏ। ਹੁਣ ਉਹਨਾਂ ਦੇ ਤਾਂ ਸਰਹੰਦ ਦੇ ਪੈਸੇ ਕਬੂਲੇ ਸੀ, ਨਾਲੇ ਉਹਨਾਂ ਨੂੰ ਬਦਲੇ ਦਾ ਕਿਹਾ ਸੀ ਵੀ ਤੁਹਾਡੇ ਇਹਨਾਂ ਦੇ ਛੇਵੇਂ ਪਾਤਸ਼ਾਹ ਨੇ ਤੁਹਾਡਾ ਦਾਦਾ ਸੀ ਨਾ ਜਿਹੜਾ ਵੀ ਉਹ ਸ਼ਹੀਦ ਕਰਿਆ ਸੀ, ਵੀ ਤੁਸੀਂ ਲਓ ਬਦਲਾ। ਇੱਕ ਤਾਂ ਉਹ ਬਦਲੇ ਦੀ ਤਾਂਘ 'ਚ ਸੀ, ਇੱਕ ਸਰਹੰਦ ਤੋਂ ਪੈਸੇ ਲੈਣੇ ਸੀ। ਇਸ ਤਰ੍ਹਾਂ ਸਾਧ ਸੰਗਤ ਉਹ ਪੂਰੇ ਤੌਲੇ ਸੀ ਵੀ ਕਿਵੇਂ ਕਿਵੇਂ ਨਾ ਕਿਵੇਂ ਗੁਰੂ ਨੂੰ ਅਸੀਂ ਆਪਦਾ ਬਦਲਾ ਲਈਏ। ਉੱਧਰ ਸਰਹੰਦ ਵਾਲਿਆਂ ਨੂੰ ਸੀ ਵੀ ਕਿਤੇ ਮੈਨੂੰ ਨਾ ਮਹਾਰਾਜ ਨੱਕ 'ਚ ਨਕੇਲ ਪਾ ਕੇ ਲੈ ਜਾਣ। ਅਤੇ ਸਾਧ ਸੰਗਤ ਉਹਨਾਂ ਨੇ ਕੀ ਕਰਿਆ ਅਤੇ ਇਸ ਤਰ੍ਹਾਂ ਫਿਰਦੇ ਫਿਰਦੇ ਅਤੇ ਇੱਕ ਦਿਨ ਐਸਾ ਆਇਆ ਸਤਿਗੁਰੂ ਦੇ ਕੋਲ, ਉਹਨਾਂ ਨੂੰ ਇਉਂ ਸੀ ਵੀ ਜਦੋਂ ਕੋਈ ਨਾ ਹੋਵੇ। ਸਤਿਗੁਰੂ ਜੀ ਕੁਛ ਸਰੀਰ ਦੇ ਪੱਖੋਂ ਢਿੱਲੇ ਸੀ ਅਤੇ ਆਪਦੇ ਤੰਬੂ 'ਚ ਪਏ ਸੀ।
ਅਤੇ ਉਹ ਦੋਏ ਸਤਿਗੁਰੂ ਦੇ ਕੋਲੇ ਫਿਰ ਰਹੇ ਸੀ। ਐਸਾ ਕੰਮ ਹੋਇਆ, ਸਤਿਗੁਰੂ ਸਿੰਘ ਨੂੰ ਕਹਿੰਦਾ ਵੀ ਤੂੰ ਆਹ ਕੰਮ ਕਰ, ਵੀ ਉਹ ਦੇਖ ਕੇ ਜਾਂ ਕਿਸੇ ਪਾਸੇ ਵੀ ਕੋਈ ਐਸਾ ਬਿਧ ਬਣ ਗਈ। ਉਹ ਜਿਹੜਾ ਸਿੰਘ ਸੀ ਅਤੇ ਉੱਥੋਂ ਸਤਿਗੁਰੂ ਦੇ ਕੋਲੋਂ ਪਾਸੇ ਹੋ ਗਿਆ ਅਤੇ ਉਹਨਾਂ ਨੂੰ ਮਿਲ ਗਿਆ ਸਮਾਂ। ਜਦੋਂ ਮਾਰਿਆ ਨਾ ਖੰਜਰ, ਉਹਨੇ ਬਹੁਤ ਜ਼ੋਰ ਨਾਲ ਘਬੋਇਆ ਖੰਜਰ ਸਤਿਗੁਰੂ ਦੇ, ਘਬੋ ਕੇ ਅਤੇ ਲੱਗਿਆ ਭੱਜਣ। ਉਹ ਤਾਂ ਸਤਿਗੁਰੂ ਜੀ ਨੇ ਉੱਥੇ ਹੀ ਸੱਟ ਲਿਆ ਅਤੇ ਦੂਜਾ ਜਦੋਂ ਲਾਲਾ ਲਾਲਾ ਹੋ ਗਈ ਅਤੇ ਸਿੰਘਾਂ ਨੇ ਫੜ ਲਿਆ। ਉਹ ਤਾਂ ਦੋਨੇ ਦਿੱਤੇ ਮਾਰ। ਸਾਧ ਸੰਗਤ ਦੇ ਬਦਲਾ ਵੀ ਲੈ ਲਿਆ ਅਤੇ ਮਾਰ ਵੀ ਦਿੱਤੇ। ਉੱਧਰ ਸਤਿਗੁਰੂ ਹੁਣ ਪੇਟ ਦੇ ਵਿੱਚ ਬਹੁਤ ਵੱਡਾ ਫੱਟ ਖੁੱਲ੍ਹ ਗਿਆ। ਹੁਣ ਸਾਧ ਸੰਗਤ ਸਤਿਗੁਰੂ ਜੀ ਦੇਖ ਲਓ ਕਿੰਨੇ ਤੇ ਬੇਸਾਬਾ ਜਿਹੜਾ ਮੈਲਾ ਮੰਜੇ 'ਤੇ ਪਿਆ ਵੀ ਥੱਲੇ ਨਿਕਲੀ ਜਾ ਰਿਹਾ, ਅਤੇ ਸਤਿਗੁਰੂ ਦਾ ਬਹੁਤ ਘੁੱਟ ਕੇ ਫੜਿਆ ਹੋਇਆ, ਆਪਦੇ ਕਾਲਜੇ ਨੂੰ ਘੁੱਟ ਕੇ ਫੜੀ ਬੈਠੇ ਆ ਅਤੇ ਨਾਲੇ ਸਿੰਘਾਂ ਨੂੰ ਕਹੀ ਜਾਂਦੇ ਵੀ ਸਿੰਘੋ ਕੋਈ ਗੱਲ ਨਹੀਂ, ਡੋਲਿਓ ਨਾ, ਕੁਛ ਨਹੀਂ ਹੁੰਦਾ, ਠੀਕ ਆ ਅਸੀਂ। ਨਾਲੇ ਸਤਿਗੁਰੂ ਜੀ ਐਂ ਕਹੀ ਜਾਂਦੇ ਆ ਵੀ ਅਸੀਂ ਠੀਕ ਆ, ਬੇਸੰਸ ਰਹੋ ਤੁਸੀਂ ਅਤੇ ਘਬਰਾਓ ਨਾ, ਕੋਈ ਗੱਲ ਨਹੀਂ। ਸਾਧ ਸੰਗਤ ਬਹੁਤ ਭੱਜੇ, ਦਵਾ ਦਵ ਭੱਜੇ ਨੱਠੇ, ਬਹਾਦਰ ਸ਼ਾਹ ਕੋਲੇ ਗਏ। ਬਹਾਦਰ ਸ਼ਾਹ ਦੇ ਕੋਲੇ ਇੱਕ ਰਾ ਅੰਗਰੇਜ਼ ਵੈਦ ਸੀ, ਬਹੁਤ ਤਕੜਾ ਅੰਗਰੇਜ਼ ਵੈਦ। ਸਾਧ ਸੰਗਤ ਉਹ ਸਤਿਗੁਰੂ ਜੀ ਦੇ ਆਇਆ ਟਾਂਕੇ ਲਾਉਣ। ਉਹਨੇ ਦੂਸਰੇ ਦਿਨ ਫਿਰ ਸਤਿਗੁਰੂ ਜੀ ਦੇ ਟਾਂਕੇ ਲਾਏ। ਉਹਨਾਂ ਕੋਲੇ ਹੁੰਦੀਆਂ ਸੀ ਬੂਟੀਆਂ, ਉਹ ਬੂਟੀਆਂ ਨਾਲ ਲਾ ਕੇ ਸੁੰਨ ਕਰ ਲੈਂਦੇ ਸੀ। ਸੁੰਨ ਕਰਕੇ ਫਿਰ ਸਤਿਗੁਰੂ ਦੇ ਟਾਂਕੇ ਲਾਏ ਸੀ ਅਤੇ ਦਵਾਈ ਬੂਟੀ ਉਹ ਕਰਦਾ ਰਿਹਾ ਪੰਦਰਾਂ ਦਿਨ। ਸਤਿਗੁਰੂ ਦੇ ਕੋਲ ਹੀ ਰਿਹਾ ਉਹ ਜਿਹੜਾ ਬਾਹਰਲਾ ਵੈਦ ਸੀ, ਬਹੁਤ ਵਧੀਆ ਵੈਦ ਸੀ। ਹੁਣ ਸਾਧ ਸੰਗਤ ਹੁਣ ਸਤਿਗੁਰੂ ਜੀ ਸੰਗਤਾਂ ਦੇ ਨਾਲ ਉਪਦੇਸ਼ ਕਰ ਰਹੇ ਆ। ਸੰਗਤਾਂ ਪੂਰੀਆਂ ਉਦਾਸ ਹੋਈਆਂ ਬੈਠੀਆਂ, ਜੈਕਾਰੇ ਛੱਡਦੀਆਂ ਪਰ ਉਦਾਸ ਹੈ, ਕਿਉਂਕਿ ਸਤਿਗੁਰੂ ਦਾ ਜਿਹੜਾ ਚਿਹਰਾ ਮੈਲਾ ਬਹੁਤ ਨਿਕਲ ਚੁੱਕਿਆ ਸੀ ਖੂਨ, ਅਤੇ ਸਤਿਗੁਰੂ ਜੀ ਬਹੁਤ ਉਦਾਸ ਹੋ ਗਏ ਸੀ, ਕਮਜ਼ੋਰ ਹੋ ਗਏ ਸੀ ਬਹੁਤ। ਬਚਨ ਬਿਲਾਸ ਜ਼ਰੂਰ ਕਰਦੇ ਸੀ। ਸਾਧ ਸੰਗਤ ਫਿਰ ਕੀ ਕਰਿਆ ਨਾ, ਜਦੋਂ ਉਹ ਰਹਿੰਦਾ ਸੀ ਪੰਦਰਾਂ ਦਿਨ ਤੱਕ ਉਹ ਜਿਹੜਾ ਫੱਟ ਪੂਰਾ ਠੀਕ ਰਿਹਾ, ਜਮਾਂ ਠੀਕ ਹੋ ਗਿਆ। ਸਤਿਗੁਰੂ ਜੀ ਵੀ ਠੀਕ ਹੋ ਗਏ, ਤੁਰਨ ਫਿਰਨ ਵੀ ਲੱਗ ਗਏ। ਇੱਕ ਦਿਨ ਇੱਕ ਐਸਾ ਯੋਧਾ ਆਇਆ ਦਰਬਾਰ ਦੇ ਵਿੱਚ, ਆ ਕੇ ਸਤਿਗੁਰੂ ਦਾ ਧਨੁੱਖ ਕਹਿੰਦਾ ਕਹਿੰਦਾ ਕੋਈ ਇਹਨੂੰ ਖਿੱਚ ਵੀ ਲੈਂਦਾ ਕਿ ਐਵੇਂ ਇਹ ਰੱਖਿਆ, ਦਿਖਾਉਣ ਵਾਸਤੇ ਹੀ ਰੱਖਿਆ, ਇਹਨੂੰ ਖਿੱਚਦਾ ਕੋਈ? ਹੁਣ ਸਤਿਗੁਰੂ ਜੀ ਕੋਲੇ ਬੈਠੇ ਸੀ, ਹੁਣ ਇਹ ਗੱਲ ਸਤਿਗੁਰੂ ਜੀ ਕਿਵੇਂ ਕੁਹਾ ਸਕਦੇ ਸੀ? ਉਹ ਕਹਿੰਦੇ ਦੇਖਣ ਵਾਸਤੇ ਨਹੀਂ ਰੱਖਿਆ, ਸਤਿਗੁਰੂ ਜੀ ਕਹਿੰਦੇ ਚਲਾਉਣ ਵਾਸਤੇ ਰੱਖਿਆ।
ਬਹੁਤ ਸੰਗਤਾਂ ਨੇ ਕਿਹਾ, ਮਹਾਰਾਜ ਤੁਸੀਂ ਨਾ ਇਹ ਕੰਮ ਕਰੋ। ਉਹ ਕਹਿੰਦੇ ਫਿਰ ਇਹਦੇ ਅੰਦਰੋਂ ਨਹੀਂ ਸੀ ਜਾਣਾ, ਵੀ ਐਵੇਂ ਦਿਖਾਉਣ ਵਾਸਤੇ ਹੀ ਰੱਖਿਆ, ਕਿਉਂਕਿ ਇੱਕ ਵਿੱਧ ਅਕਾਲ ਪੁਰਖ ਦੀ ਸੀ, ਸਰੀਰ ਨੂੰ ਛੱਡਣਾ ਸੀ, ਸਮਾਂ ਆ ਰਿਹਾ ਸੀ। ਸਮਾਂ ਕਿਸੇ ਤੇ ਔਲੀਏ ਪੈਗੰਬਰ ਵੀਰ ਜੋ ਵੀ ਹੋਇਆ ਸਭ ਤੇ ਆ ਕੇ ਰਹਿੰਦਾ। ਸਮੇਂ ਨੇ ਦੂਰ ਨਹੀਂ ਸੀ ਹੋਣਾ। ਹੁਣ ਸਤਿਗੁਰੂ ਜਦੋਂ ਉਹਨੂੰ ਖਿੱਚ ਕੇ ਦਿਖਾਇਆ ਤੇ ਨੌ ਟਾਂਕੀ ਕਹਿੰਦੇ ਵੀ ਜਦੋਂ ਖਿੱਚਦੇ ਆ ਨਾ ਮਹਾਰਾਜ, ਤੇ ਸਰੀਰ ਦੀਆਂ ਹੱਡੀਆਂ ਪੜਕ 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 ਕਰਦੀਆਂ ਤੇ ਧੜਕ ਧੜਕ ਕਰਕੇ ਉਹ ਟਾਂਕੇ ਟੁੱਟ ਗਏ। ਜਿਹੜਾ ਜ਼ਖਮ ਸਤਿਗੁਰੂ ਜੀ ਨੇ ਧਨੁੱਖ ਤਾਂ ਦਿੱਤਾ ਚਲਾ, ਤੇ ਫਿਰ ਦੇਖੋ ਵੀ ਚੀਸਾਂ ਪਈਆਂ ਤੇ ਸਾਰਾ ਮੈਲਾ ਫੇਰ ਵਹਿ ਤੁਰਿਆ। ਫਿਰ ਸਤਿਗੁਰੂ ਜੀ ਘੁੱਟੀ ਬੈਠੇ ਆ। ਫਿਰ ਉਹ ਜਰਾਹ ਨੂੰ ਲਿਆਏ ਸੱਦ ਕੇ, ਤੇ ਜਰਾਹ ਕਹਿੰਦਾ ਵੀ ਹੁਣ ਨਹੀਂ ਜੀ, ਹੁਣ ਇਹ ਮਹਾਰਾਜ ਵੀ ਕਹਿੰਦੇ ਵੀ ਹੁਣ ਲਾਇਓ ਨਾ, ਬਸ ਹੁਣ ਸਾਡਾ ਸਿੰਘੋ ਅੰਤਲਾ ਸਮਾਂ ਆ ਗਿਆ ਤੇ ਹੁਣ ਇਹਨੂੰ ਤੁਸੀਂ ਛੇੜਿਓ ਨਾ, ਬਸ ਹੁਣ ਤੁਸੀਂ ਇੱਕ ਕੰਮ ਕਰੋ, ਸਾਡੀ ਚਿਖਾ ਤਿਆਰ ਕਰ ਦਿਓ, ਉੱਧਰ ਸਤਿਗੁਰੂ ਜੀ ਦਾ ਦਰਬਾਰ ਲਾ ਦਿਓ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਕਾਸ਼ ਕਰ ਲਏ। ਸਤਿਗੁਰੂ ਜੀ ਬਹਿ ਕੇ ਉਪਦੇਸ਼ ਕਰਨ ਲੱਗੇ, ਸਾਰੀ ਰਾਤ ਉਪਦੇਸ਼ ਕਰਿਆ ਸੰਗਤਾਂ ਨੂੰ ਸੰਬੋਧਨ ਕਰ ਕਰ ਮਹਾਰਾਜ ਨੇ। ਸੰਗਤਾਂ ਪੂਰੀਆਂ ਉਦਾਸ ਬੈਠੀਆਂ, ਹੰਝੂ ਸੁੱਟ ਰਹੀਆਂ। ਤੇ ਸੰਗਤਾਂ ਕਹਿਣ ਲੱਗੀਆਂ, ਮਹਾਰਾਜ ਤੁਸੀਂ ਹੁਣ ਜੋਤੀ ਜੋਤ ਸਮਾ ਜਾਣਾ, ਤੁਸੀਂ ਕਹੀ ਜਾਂਦੇ ਅਸੀਂ ਹੁਣ ਅਸੀਂ ਜਾਣਾ, ਹੁਣ ਸਾਨੂੰ ਕਿਸ ਦੇ ਲੜ ਲਾ ਕੇ ਚੱਲੇ ਹਾਂ, ਸਾਨੂੰ ਤੁਹਾਡੇ ਵਰਗਾ ਗੁਰੂ ਨਹੀਂ ਮਿਲਣਾ, ਸਾਨੂੰ ਤਾਂ ਤੁਸੀਂ ਹੁਣ ਦੱਸੋ ਕਿਹਦੇ ਲੜ ਲਾਉਂਦੇ ਆ। ਬਹੁਤ ਸਤਿਗੁਰੂ ਸੰਗਤਾਂ ਕਹਿਣ ਲੱਗੀਆਂ। ਮਹਾਰਾਜ ਕਹਿੰਦੇ ਵੀ ਕੋਈ ਗੱਲ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਤੁਹਾਨੂੰ ਨਾ ਐਸੇ ਗੁਰੂ ਦੇ ਲੜ ਲਾਵਾਂਗੇ ਜਿਹਨੂੰ ਕੋਈ ਨਾ ਮਾਰ ਸਕੇਗਾ, ਨਾ ਤੋੜ ਸਕੇਗਾ, ਨਾ ਢਾਹ ਸਕੇਗਾ, ਨਾ ਅੱਗ ਲਾ ਸਕੇਗਾ, ਕੁਛ ਨਹੀਂ ਕਰ ਸਕਦਾ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਿਰੰਕਾਰ ਇਲਾਹੀ ਬਾਣੀ ਦੇ ਲੜ ਲਾ ਕੇ ਜਾਵਾਂਗੇ ਤੁਹਾਨੂੰ, ਨਿਰੰਕਾਰ ਅਕਾਲ ਪੁਰਖ ਦੇ। ਜਿਹੜਾ ਮੇਰਾ ਪੰਥ ਹੈ ਅਕਾਲ ਪੁਰਖ ਦਾ, ਤੁਸੀਂ ਇੱਕ ਅਕਾਲ ਪੁਰਖ ਤੋਂ ਅਧੀਨ ਤੋਂ ਬਿਨਾਂ ਹੋਰ ਕਿਸੇ ਦੇ ਅਧੀਨ ਨਹੀਂ ਚੱਲਣਾ, ਉਹਦੇ ਲੜ ਤੁਹਾਨੂੰ ਲਾ ਕੇ ਚੱਲੇ ਆ। ਸਤਿਗੁਰੂ ਜੀ ਨੇ ਆਪ ਸੰਗਤਾਂ ਨੂੰ ਸੰਬੋਧਨ ਕਰਿਆ, ਤਿੰਨ ਪਰਕਰਮਾ ਕਰੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਾਈਡ ਤੋਂ ਦੀ, ਤਿੰਨ ਨਾਰੀਅਲ ਰੱਖ ਕੇ ਸਤਿਗੁਰੂ ਨੇ ਪਰਿਕਰਮਾ ਕਰਕੇ ਸ੍ਰੀ ਗੁਰੂ ਮਹਾਰਾਜ ਦਾ ਹੁਕਮਨਾਮਾ ਲੈ ਕੇ ਚੌਰ ਕਰਿਆ। ਚੌਰ ਕਰਕੇ ਸਾਰਿਆਂ ਨੂੰ ਕਹਿੰਦਾ ਵੀ ਅੱਜ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੁਹਾਡਾ ਗੁਰੂ ਆ, ਗੁਰੂ ਮਾਨਿਓ ਗ੍ਰੰਥ ਪ੍ਰਗਟ ਕਰਾਂ ਕੀ ਦੇਹ। ਮਹਾਰਾਜ ਨੇ ਕਹਿਤਾ, ਲੜ ਲਾਤਾ। ਆਪ ਸਤਿਗੁਰੂ ਜੀ ਕਹਿਣ ਲੱਗੇ, ਉਹ ਸਿੰਘੋ ਹੁਣ ਇਉਂ ਕਰੋ, ਚੰਦਨ ਦੀ ਚਿਖਾ ਚਿਣ ਦਿਓ।
ਜਦੋਂ ਚੰਦਨ ਦੀ ਚਿਖਾ ਚਿਣੀ, ਉਧਰ ਇੱਕ ਸਿੰਘ ਨੂੰ ਕਹਿਤਾ ਸੀ ਵੀ ਤੂੰ ਸਾਡਾ ਕਮੈਦ ਘੋੜਾ ਜਿਹੜਾ, ਉਹਨੂੰ ਜਾ ਕੇ ਸੋਨੇ ਦੀ ਕਾਠੀ ਉਹਦੇ ਪਾਈ ਦੀ, ਉਹਨੂੰ ਕਾਠੀ ਪਾ ਦੇ, ਉਹਦੇ ਸ਼ਸਤਰ ਵਾਸਤਾ ਸਾਰੇ ਕੱਸ ਦੇ ਘੋੜੇ ਦੇ। ਇੱਧਰ ਸਿੰਘਾਂ ਨੂੰ ਕਹਿੰਦੇ ਵੀ ਸਾਡੀ ਚਿਖਾ ਚੁਣੋ। ਚਿਖਾ ਚਿਣੀ ਗਈ, ਕਨਾਤਾਂ ਲੱਗ ਗਈਆਂ ਦਾਲੇ। ਮਹਾਰਾਜ ਕਹਿੰਦੇ ਸਾਡਾ ਜਿਹੜਾ ਇਹ ਅੰਗੀਠਾ ਇਹ ਫਰੋਲਣਾ ਨਹੀਂ ਜਮਾਂ ਹੀ, ਅਤੇ ਇੱਕ ਸਾਡੀ ਨੇ ਇੱਥੇ ਬਣਾਉਣੀ ਜਗ੍ਹਾ। ਮਹਾਰਾਜ ਇਹ ਗੱਲ ਕਹਿ ਗਏ ਸੀ। ਅਤੇ ਭਾਈ ਸੰਤੋਖ ਸਿੰਘ ਸਾਡੇ ਕੋਲ ਇਕੱਲੇ ਰਹਿਣਗੇ, ਹੋਰ ਸਾਰੀ ਸੰਗਤ ਆਪਦਾ ਘਰਾਂ ਨੂੰ ਚਲੇ ਜਾਓ, ਰਹਿਣਾ ਰਹੋ, ਜੋ ਤੁਹਾਡੀ ਇੱਛਾ ਕਰੋ। ਅੱਜ ਤੋਂ ਮੁੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਡੇ ਅਤੇ ਮਹਾਰਾਜ ਕੋਲੇ ਆ। ਕਹਿਣ ਲੱਗੇ ਮਹਾਰਾਜ ਸੱਤ ਵਚਨ। ਸੰਗਤਾਂ ਬਹੁਤ ਉਦਾਸ ਹੈ, ਹੁਣ ਵੀ ਕਿਉਂ ਨਾ। ਹੁਣ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁੰਦੇ ਹੋਏ ਸਿੰਘ ਪੂਰੇ ਬੋਲੇ ਸੋ ਨਿਹਾਲ ਦੇ ਜੈਕਾਰੇ, ਜਿੱਧਰ ਨੂੰ ਜੰਗ ਨੂੰ ਜਾਂਦੇ ਆ, ਹੈਗਤ ਹੈਗਤ ਹੁੰਦੀ ਜਾਂਦੀ ਹੈ, ਬੜੇ ਅੰਗ ਸੰਗ ਦੇ ਕੇ ਮਹਾਰਾਜ ਕਹਿੰਦੇ ਅਰਦਾਸ ਕਰਿਓ ਸਾਡੀ, ਅਸੀਂ ਤੁਹਾਡੇ ਨਾਲ ਹੋਵਾਂਗੇ, ਫਿਕਰ ਨਾ ਕਰਿਓ ਸਿੰਘੋ, ਦਿਲ ਨਾ ਛੱਡਿਓ, ਦੇਖਿਓ ਕਿਤੇ ਪੰਥ ਨੂੰ ਉੱਚਾ ਚੁੱਕਿਓ, ਮੇਰੇ ਪੰਥ ਨੂੰ ਉੱਚਾ ਚੁੱਕਿਓ, ਡੋਲ ਨਾ ਜਾਇਓ। ਸਿੰਘ ਬਹੁਤ ਕਰੜੇ ਹੁੰਦੇ ਆ, ਸਿੰਘ ਇੱਕ ਅਕਾਲ ਪੁਰਖ ਦੇ ਆ। ਤੁਹਾਨੂੰ ਲੜ ਹੀ ਐਸੇ ਲਾ ਕੇ ਚੱਲਿਆ ਜਿਹੜਾ ਤੁਹਾਨੂੰ ਕੋਈ ਉਹਨੂੰ ਵਿਗਾੜ ਨਾ ਸਕੇ, ਕੋਈ ਤੁਹਾਡਾ ਕੁਛ ਕੋਈ ਕੁਛ ਕਰਦਾ ਫਿਰ ਇਹ ਤੁਹਾਡੀਆਂ ਜੜ੍ਹਾਂ ਪਤਾਲ 'ਚ ਹੈ। ਬਹੁਤ ਵੱਡੇ ਵੱਡੇ ਉਪਦੇਸ਼ ਕਰੇ ਮਹਾਰਾਜ ਨੇ। ਅਤੇ ਚਿਖਾ ਦੇ ਉੱਪਰ ਬੈਠ ਗਏ, ਚਿਖਾ ਲਟਾ ਲਟ ਬਲ ਗਈ, ਸੰਗਤਾਂ ਸੋਗ ਦੇ ਵਿੱਚ ਬੈਠੀਆਂ। ਹੁਣ ਸਾਧ ਸੰਗਤ ਦਸਵੇਂ ਦਿਨ ਦਾ ਭੋਗ ਪੈਂਦਾ, ਜਿਹੜਾ ਭੋਗ ਪਾਇਆ ਅਤੇ ਅੰਗੀਠਾ ਫਰੋਲਿਆ ਗਿਆ ਅਤੇ ਇੱਕ ਛੋਟੀ ਸ੍ਰੀ ਸਾਹਿਬ ਉਹ ਨਿਕਲੀ ਵਿੱਚੋਂ ਬਸ। ਉੱਧਰ ਕਮੈਦ ਘੋੜਾ ਹੈ ਨਹੀਂ ਸੀ, ਕਮੈਦ ਘੋੜੇ 'ਤੇ ਚਲੇ ਗਏ। ਹੁਣ ਸਿੰਘ ਤਾਂ ਕਹਿੰਦੇ ਵੀ ਇੱਕ ਤਾਂ ਕਮੈਦ ਘੋੜਾ ਹੈ ਨਹੀਂ ਅਤੇ ਅੰਗੀਠਾ ਹੁਣ ਦਸਵੇਂ ਦਿਨ ਫਰੋਲਿਆ, ਜਦੋਂ ਫਰੋਲਿਆ ਤਾਂ ਇਕੱਲੀ ਛੋਟੀ ਕਿਰਪਾਨ ਨਿਕਲੀ ਉੱਥੇ ਵੀ। ਅਤੇ ਇੱਕ ਸਾਧੂ ਜਦੋਂ ਭੋਗ ਪਿਆ, ਸਾਰੇ ਭਾਂਡੇ ਸਾਂਭ ਤੇ ਇੱਕ ਸਿੰਘ ਨੇ ਨਾ ਪੂੜੇ ਰੱਖ ਤੇ ਦਸ ਪੰਦਰਾਂ ਪੂੜੇ ਥੱਲੇ ਕਿਤੇ ਕੜਾਹੀ ਦੇ ਵੀ ਆਪਾਂ ਫੇਰ ਖਾਵਾਂਗੇ। ਅਤੇ ਉੱਧਰੋਂ ਸਾਧੂ ਤੁਰਿਆ ਆਉਂਦਾ ਸੀ, ਇੱਕ ਸਾਧੂ ਜੰਗਲਾਂ 'ਚੋਂ ਸ਼ਿਵਦੀ ਵਾਲੇ ਪਾਸਿਓਂ। ਅਤੇ ਉਹ ਆਇਆ ਜਦੋਂ ਉੱਥੇ ਆ ਕੇ ਅਤੇ ਕਹਿੰਦਾ ਕੀ ਗੱਲ ਉਹ ਸਿੰਘੋ ਤੁਸੀਂ ਉਦਾਸ ਬੈਠੇ ਆ, ਹੁਣ ਭੋਗ ਪੈ ਕੇ ਹਟਿਆ ਸੀ ਦਸਵੇਂ ਦਿਨ ਦਾ। ਕਹਿੰਦੇ ਮਹਾਰਾਜ ਵੀ ਅਸੀਂ ਆਪਣੇ ਗੁਰੂ ਗੋਬਿੰਦ ਸਿੰਘ ਦਾ ਚਲੇ ਗਏ, ਸਾਨੂੰ ਛੱਡ ਕੇ ਤੋਂ ਅੱਜ ਦਸ ਦਿਨ ਹੋ ਗਏ। ਉਹ ਕਹਿੰਦੇ ਕਦੋਂ ਕਿੱਥੇ ਤੁਸੀਂ ਕੌਣ ਕਹਿੰਦੇ ਦਸ ਦਿਨ ਹੋ ਗਏ?
ਮੈਨੂੰ ਤਾਂ ਹੁਣ ਉੱਥੇ ਮਿਲੇ ਆ ਫਲਾਨੇ ਥਾਂ, ਮੈਂ ਉੱਧਰੋਂ ਆਇਆ ਅਤੇ ਗੁਰੂ ਘੋੜੇ 'ਤੇ ਜਾਂਦੇ ਸੀ ਇਕੱਲੇ ਹੀ, ਨਾਲ ਬਾਜ ਸੀ, ਸਾਰੇ ਸ਼ਸਤਰ ਪਹਿਨੇ ਸੀ, ਘੋੜਾ ਸੀ ਕਵੈਤ ਜਿਹੜਾ ਅੱਗੇ ਲੈ ਜਾਂਦੇ ਆ ਉਹ। ਅਤੇ ਮੈਨੂੰ ਕਹਿੰਦੇ ਤਾਂ ਸ਼ਿਕਾਰ ਚੱਲੇ ਆ, ਬੇਫਿਕਰ ਆ ਗਏ ਅਸੀਂ, ਚਲੋ ਤੁਸੀਂ ਉੱਥੇ, ਅਤੇ ਜਾਂ ਪੂੜੇ ਪਏ ਆ ਤੇਰੇ ਫਲਾਨੀਆਂ ਕੜਾਹੀਆਂ ਦੇ ਥੱਲੇ, ਜਾ ਕੇ ਛਕ ਲਾ। ਜਦੋਂ ਉਹਨੇ ਕਿਹਾ ਵੀ ਉਹ ਸੰਗ ਤਾਂ ਮੰਨਣ ਵੀ ਐਵੇਂ ਕਹਿੰਦਾ ਕਿਤੇ, ਜਦੋਂ ਉਹਨੇ ਪੂੜੇ ਕਿਹਾ ਵੀ ਪੂੜੇ ਪਏ ਆ ਫਲਾਨੀਆਂ ਕੜਾਹੀਆਂ ਦੇ ਥੱਲੇ, ਅਤੇ ਜਾ ਜਾ ਕੇ ਚੱਕ ਕੇ ਖਾ ਲਈ, ਤੇਰੇ ਰੱਖੇ ਹੋਏ ਆ ਤੇਰੇ ਨਾਂ ਦੇ। ਜਦੋਂ ਉਹ ਪੂੜੇ ਚੱਕ ਕੇ ਦਿੱਤੇ ਅਤੇ ਉਹਦੀਆਂ ਸਾਰੀਆਂ ਨਿਸ਼ਾਨੀਆਂ ਤੇ ਕਹਿੰਦੇ ਵੀ ਵਾਕਈ ਸਤ ਸਾਰੇ ਖਿੜ ਖਿੜ ਕੇ ਹੱਸਣ ਲੱਗ ਗਏ ਵੀ ਕਿਤੇ ਨਹੀਂ ਗਏ ਸਤਿਗੁਰੂ ਜੀ, ਇੱਥੇ ਹੀ ਆ। ਜਿਹੜੇ ਮੇਰੇ ਵਰਗੇ ਭੋਲ ਸੀ ਉਹ ਕਹਿੰਦੇ ਆ ਸ਼ਾਮ ਨੂੰ ਆ ਜਾਣਗੇ, ਜੇ ਮਿਲਿਆ ਤਾਂ ਆ ਜਾਣਗੇ ਸ਼ਾਮ ਨੂੰ। ਹੁਣ ਸਤਿਗੁਰੂ ਜੀ ਨੇ ਜਾਣਾ ਕਿੱਥੇ ਜੇ ਸਾਧ ਸੰਗਤ ਆਪਣੀਆਂ ਅੱਖਾਂ ਤੋਂ ਲੋਪ ਹੋਏ ਸੀ, ਇੱਥੇ ਹੀ ਆ ਸੰਸਾਰ 'ਚ ਹੀ, ਜਦੋਂ ਵੀ ਯਾਦ ਕਰਦੇ ਆਪਾਂ ਉਦੋਂ ਹੀ ਮਿਲਦੇ ਆ। ਇਸ ਤਰ੍ਹਾਂ ਸਾਧ ਸੰਗਤ ਜਿਹੜਾ ਉਹ ਫਿਰ ਗੁਲ ਖਾਨ 'ਤੇ ਜਦੋਂ ਉਹਨਾਂ ਨੇ ਮਾਰੇ ਨਾ, ਫਿਰ ਉਹ ਸਰਹੰਦ ਸੂਬੇ 'ਤੇ ਗਈ ਸੂਈ ਸਿੱਧੀ। ਹੁਣ ਆਪਾਂ ਲਾ ਲਈਏ ਵੀ ਸਾਧ ਸੰਗਤ ਜਿਹੜੇ ਘੋੜੇ ਖਰੀਦੇ ਸੀ ਮਾਰੇ ਤੇ ਪੈਸੇ ਨਹੀਂ ਦਿੱਤੇ, ਇਹ ਗੱਲ ਵੀ ਜੱਚਦੀ ਨਹੀਂ। ਅਤੇ ਬਹਾਦਰ ਸ਼ਾਹ ਬਾਦਸ਼ਾਹ ਨਾਲ ਪ੍ਰੇਮ ਹੀ ਬਹੁਤ ਸੀ ਮਹਾਰਾਜ ਦਾ, ਕਿਉਂਕਿ ਹਮ ਜਮਾਤੀ ਸੀ, ਇੱਕ ਉਮਰ ਦੇ ਸੀ, ਬਾਕੀ ਰਾਜ ਮਹਾਰਾਜ ਨੇ ਉਹਨਾਂ ਨੂੰ ਦਵਾਇਆ ਸੀ ਉਹਨਾਂ ਦੇ ਵੱਡੇ ਭਰਾ ਤੋਂ। ਬਾਕੀ ਨੰਦ ਲਾਲ ਜੀ ਦਾ ਕਰਕੇ ਮਹਾਰਾਜ ਉਹਨਾਂ ਦੇ ਸੀ ਵੀ ਨਾਲ ਹੀ। ਜਿਹੜਾ ਵਜੀਦ ਖਾਂ ਸੀ ਉਹ ਡਰਦਾ ਸੀ, ਸਰਹੰਦ ਵਾਲਾ ਸੂਬਾ, ਉਹਨੂੰ ਸੀ ਵੀ ਕਿਤੇ ਮੈਨੂੰ ਨਾ ਨਕੇਲ ਪਾ ਲੈਣਾ। ਕੰਮ ਉਹਨੇ ਕਰਾਇਆ ਸੀ ਇਹ ਸਾਰਾ, ਅਤੇ ਸਤਿਗੁਰੂ ਜੀ ਨੇ ਜਾਣਾ ਹੀ ਸੀ। ਹੁਣ ਜਿਹੜੇ ਇਹ ਸਾਧ ਸੰਗਤ ਬਚਨ ਹੋਏ ਆ ਨਾ, ਮਹਾਰਾਜ ਨੇ ਆਪ ਹੀ ਬਚਨ ਕਰੇ ਚਮਕੌਰ ਦੀ ਗੜ੍ਹੀ 'ਚੋਂ। ਜਦੋਂ ਵੱਡੇ ਸਾਹਿਬਜ਼ਾਦੇ ਦੇ ਬੇਅੰਤ ਫੱਟ ਵੱਜੇ ਨਾ ਤਲਵਾਰਾਂ ਤੀਰਾਂ ਦੇ, ਅਤੇ ਦੂਜੇ ਸਾਹਿਬਜ਼ਾਦੇ ਦੇ ਵੀ ਵੱਜੇ ਜੁਝਾ ਜੋਰਾਵਰ ਸਿੰਘ ਦੇ, ਜੁਝਾਰ ਸਿੰਘ ਦੇ, ਅਤੇ ਮਹਾਰਾਜ ਨੇ ਕਿਹਾ ਵੀ ਕੋਈ ਹੈ ਐਸਾ ਪਿਓ ਜਿਹੜਾ ਆਪਦੀਆਂ ਅੱਖਾਂ ਦੇ ਸਾਹਮਣੇ ਆਪਦੇ ਪੁੱਤਰਾਂ ਦੇ ਨੇਜੇ ਵੱਜਦਾ ਦੇਖੇ? ਉਹ ਕੋਈ ਨਹੀਂ ਪੁੱਤਰੋ, ਤੁਸੀਂ ਸ਼ਹੀਦ ਹੋ ਗਏ ਤਾਂ ਮੈਂ ਵੀ ਇਸ ਸੰਸਾਰ ਤੋਂ ਤੁਹਾਡਾ ਦੇਣਾ ਦੇ ਕੇ ਜਾਊਂਗਾ, ਮੈਂ ਵੀ ਇਹਨਾਂ ਖੰਜਰਾਂ ਦੇ ਪੇਟ ਪੜਵਾ ਕੇ ਸ਼ਹੀਦ ਤੇ ਇੱਥੋਂ ਜੋਤੀ ਜੋਤ ਸਮਾ ਕੇ ਜਾਊਂਗਾ। ਉਹ ਬਚਨ ਪੂਰੇ ਕਰੇ ਮਹਾਰਾਜ ਨੇ। ਸਵਾ ਲੱਖ ਸੇ ਇੱਕ ਲੜਾਊਂ, ਉਹ ਵੀ ਚਮਕੌਰ ਦੀ ਗੜ੍ਹੀ 'ਚ ਲੜਾ ਤੇ। ਆਗਿਆ ਭਈ ਕਾਲ ਕੀ ਚਾਹੀ ਤਲਾਇਓ ਪੰਥ ਸਭ ਸਿੱਖਣ ਕਾ ਗੁਰੂ ਮਨ, ਇਹ ਵੀ ਲਾ ਗਏ। ਜਿਹੜੇ ਬਚਨ ਕਰੇ ਸੀ ਉਹ ਸਾਰੇ ਕਰ ਗਏ। ਆਪਾਂ ਨੂੰ ਕੀ ਨਹੀਂ ਦਿੱਤਾ, ਆਪਾਂ ਨੂੰ ਸਾਧ ਸੰਗਤ ਸਭ ਕੁਛ ਦੇ ਗਏ, ਕੁਛ ਨਹੀਂ ਛੱਡਿਆ। ਤਾਜ ਵੀ ਦੇ ਗਏ, ਬਾਜ ਵੀ ਦੇ ਗਏ, ਰਾਜ ਵੀ ਦੇ ਗਏ, ਲੰਗਰ ਵੀ ਦੇ ਗਏ, ਪੰਥ ਖਾਲਸਾ ਵੀ ਆਪਾਂ ਨੂੰ ਦੇ ਗਏ, ਕਲੰਗੀ ਵੀ ਆਪਾਂ ਨੂੰ ਦੇ ਗਏ, ਤੋੜਾ ਵੀ ਆਪਾਂ ਨੂੰ ਦੇ ਗਏ, ਸਾਰਾ ਕੁਛ ਮਹਾਰਾਜ। ਜੋੜਾ ਵੀ ਪੈਰੋਂ ਚਮਕੌਰ ਦੀ ਗੜ੍ਹੀ 'ਚ ਲਾਤਾ ਸੀ।
ਕੋਈ ਹੈ ਇਹੋ ਜਿਹਾ ਗੁਰੂ ਜਿਹੜਾ ਇੰਨਾ ਸੰਗਤਾਂ ਦੇ ਨਾਲ ਬਚਨ ਬਿਲਾਸ ਕਰੇ, ਚੌਵੀ ਘੰਟੇ ਸੰਗਤਾਂ 'ਚ ਰਹੇ, ਸ਼ਿਕਾਰ ਖੇਡਦਾ ਹੋਵੇ, ਕਿੰਨੇ ਕੌਤਕ ਅਨੰਦਪੁਰ ਸਾਹਿਬ ਦੇ ਵਿੱਚ ਕਰੇ ਹੋਣ, ਕਿਵੇਂ ਕਿਵੇਂ ਸੰਗਤਾਂ ਨੇ ਬਚਨ ਬਿਲਾਸ ਕੀਤੇ ਹੋਣਗੇ, ਕਿੰਨੀਆਂ ਉਹ ਸੰਗਤਾਂ ਪ੍ਰੇਮਮਈ ਹੋਣਗੀਆਂ ਜਿਨ੍ਹਾਂ ਨਾਲ ਮਹਾਰਾਜ ਨੇ ਖੁਦ ਅੰਮ੍ਰਿਤ ਛਕਾਇਆ, ਬਚਨ ਕੀਤੇ, ਨਾਲ ਵਿਚਰੇ, ਤੁਰੇ ਫਿਰੇ। ਧੰਨ ਹੋਣਗੇ ਉਹ, ਦੇਵਤਿਆਂ ਦੇ ਰੂਪ 'ਚ ਹੋਣਗੇ ਉਹ ਲੋਕ ਜਿਨ੍ਹਾਂ ਨੇ ਸਤਿਗੁਰੂ ਜੀ ਦੇ ਦਰਸ਼ਨ ਕਰੇ ਆ। ਅੱਜ ਵੀ ਸਾਧ ਸੰਗਤ ਕੋਈ ਸਮਾਂ ਐਸਾ ਆਊਗਾ, ਲੋਕ ਕਿਹਾ ਕਰਨਗੇ, ਧੰਨ ਹੋਣਗੇ ਉਹ ਲੋਕ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹੀ, ਪਾਠ ਕਰਿਆ ਅਤੇ ਉਹਨਾਂ ਦੇ ਅਧੀਨ ਹੋ ਕੇ ਚੱਲੇ। ਕੋਈ ਸਮਾਂ ਆਊਗਾ, ਵੱਧ ਤੋਂ ਵੱਧ ਪਾਠ ਕਰਿਆ ਕਰੋ, ਵੱਧ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ, ਨਮਸਕਾਰਾਂ ਕਰੋ, ਆਪਦੇ ਪੰਥ ਨੂੰ ਉੱਚਾ ਚੁੱਕੋ, ਚੜ੍ਹਦੀ ਕਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।